ਬਈ ਆ ਦੇਖੋ ਵੀ ਬੱਚਾ ਛੱਡ ਗਿਆ ਕੋਈ ਇੱਥੇ ਸੜਕ ਤੇ, ਤੇ ਉਹ ਆਪਣੀ ਰੇਹੜੀ ਖੜੀ ਆ, ਉਹ ਵੇ ਇੱਥੇ ਛੱਡ ਗਿਆ ਬਈ। ਤੇ ਬਹੁਤ ਬੁਰਾ ਹਾਲ ਹੋਇਆ ਪਿਆ ਵਿਚਾਰਾ ਨਾ, ਚਿੱਚੜਾਂ ਨਾਲ ਭਰਿਆ ਪਿਆ ਤੇ ਵੇਖੋ ਕੀ ਹਾਲ ਆ। ਤੇ ਹੁਣ ਬਈ ਮੁੰਡਾ ਭੇਜਿਆ ਮੈਂ ਮੈਡੀਕਲ ਤੇ, ਸਾਬਣ ਸੁਬਣ ਲੈ ਕੇ ਆਊਗਾ ਇਹਦੇ ਵਾਸਤੇ। ਫਿਰ ਇਹਨੂੰ ਨਮਾਉਣੇ ਆ ਚੰਗੀ ਤਰ੍ਹਾਂ, ਸਾਫ ਸਫਾਈ ਇਹਦੀ ਕਰਦੇ ਆ ਬਈ। ਚਿੱਚੜ ਪਿੱਸੂ ਐ ਜਮਾਂ ਗਲਿਆ ਪਿਆ ਵਿਚਾਰੇ ਦੇ ਕੰਨ ਕੁੰਨ। ਫੀਡ ਮੈਂ ਇਹਨੂੰ ਖਵਾਤੀ ਤੇ ਆ ਕੇ ਇੱਥੇ ਡਿੱਗ ਪਿਆ ਰੱਜ ਕੇ ਵਿਚਾਰਾ, ਹੁਣ ਸੌਂ ਗਿਆ ਤੇ ਨਹੀਂ ਵਿਲਕਦਾ ਫਿਰਦਾ ਸੀਗਾ ਭੁੱਖ ਨਾਲ। ਇਹ ਯਾਰ ਬਾਈ ਏਡੇ ਪਾਪੀ ਕਿਉਂ ਤੁਸੀਂ ਲੋਕੋ, ਕਿਉਂ ਏਡੇ ਏਡੇ ਪਾਪ ਕਰਦੇ ਆ ਯਾਰ? ਇਹ ਦੇਖ ਲਓ ਬੁਰਾ ਹਾਲ ਆ। ਤੇ ਬਾਕੀ ਇਹਨੂੰ ਤੁਹਾਨੂੰ ਅਪਡੇਟ ਦਿੰਨੇ ਆ ਫਿਰ ਇਹਦੀ ਨਮਾਉਣੇ ਨੂੰ ਇਹਨੂੰ ਬਈ। ਲਓ ਬਾਈ ਜੀ, ਆਹ ਸਾਬਣ ਲੈ ਕੇ ਆਏ ਅਸੀਂ ਇਹਨੂੰ ਨਮਾਉਣ ਵਾਸਤੇ। ਇਹ ਚਿੱਚੜਾਂ ਤੇ ਪਿੱਸੂਆਂ ਤੋਂ ਉਹਨੂੰ ਕਹਿ ਕੇ ਲਿਆਏ ਵੀ ਉਹ ਦੇ ਦੇ ਸਾਨੂੰ ਭਾਈ। ਤੇ ਇਹਨਾਂ ਵਿਚਾਰਾ ਦੇਖੋ ਜੀ ਕਿਵੇਂ ਭੁੱਖ ਨਾਲ ਕੀ ਹਾਲ ਹੋਇਆ ਪਿਆ ਇਹਦਾ। ਤੇ ਪਾਪੀ ਲੋਕੋ ਆਹ ਕੰਮ ਨਾ ਕਰਿਆ ਕਰੋ। ਬਾਕੀ ਬਈ ਅਸੀਂ YouTube ਤੇ ਵੀਡੀਓ ਪਾਉਣੇ ਆ ਹਨਾ, ਸਾਨੂੰ ਇਹ ਆ ਵੀ ਚਲੋ ਸਾਡਾ YouTube ਚੱਲ ਪਏ ਤੇ ਅਸੀਂ ਵੀਡੀਓ ਬਣਾ ਕੇ ਪਾਇਆ ਕਰੀਏ ਤੇ ਸਾਡਾ ਘਰ ਚੱਲਣ ਲੱਗ ਜੇ ਨਾਲੇ ਚਲੋ। ਤੇ ਨਾਲੇ ਅਸੀਂ ਇਹਨਾਂ ਵਾਸਤੇ ਬਈ ਕੋਈ ਸ਼ੈਲਟਰ ਦਾ ਇੰਤਜ਼ਾਮ ਕਰਨਾ, ਜਿਵੇਂ ਇਹੋ ਜਿਹਿਆਂ ਨੂੰ ਲੋਕੀ ਛੱਡ ਜਾਂਦੇ ਆ। ਦੇਖੋ ਕੀ ਹਾਲ ਆ ਬੱਚੇ ਦਾ, ਤੇ ਇਹਨੂੰ ਨਮਾਉਣੇ ਆ ਫਿਰ ਤੁਹਾਨੂੰ ਦਿਖਾਉਣੇ ਆ ਬਈ। ਫੜ ਲਿਆ ਬਈ, ਮਸਾਂ ਫੜਿਆ। ਤੇ ਦੇਖ ਸਕਦੇ ਹੋ ਤੁਸੀਂ ਵੀ ਬੱਚੇ ਦਾ ਕੀ ਹਾਲ ਆ, ਚਿੱਚੜਾਂ ਨਾਲ ਬਈ ਸਾਰਾ ਭਰਿਆ ਪਿਆ। ਵੇਖ ਇੱਧਰ ਕੰਨ ਕਿਵੇਂ ਭਰੇ ਆ। ਤੇ ਹੁਣ ਨਮਾਉਣੇ ਆ ਬਈ ਇਹਨੂੰ, ਸਾਬਣ ਲੈ ਕੇ ਆਏ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ ਅੱਗੇ ਅਪਡੇਟ। ਆ ਜਾਓ, ਬੰਦ ਕਰ ਦੇ ਵੀਡੀਓ। ਕਿਉਂ ਕੀ ਹੋ ਗਿਆ ਹੈ?
ਨਾ ਹੁਣ ਚਲਾ। ਹੂੰ।
ਤੇ ਬਈ ਦੇਖ ਲਓ, ਨੇੜੇ ਲਿਆ ਬਈ ਮਾੜਾ ਵੀ ਵਿਚਾਰੇ ਦਾ ਹਾਲ ਵੇਖੋ ਤੁਸੀਂ ਕੀ ਕੀਤਾ ਵੀ ਕਿਸੇ ਨੇ ਪਹਿਲਾਂ ਰੱਖਿਆ ਇਹਨੂੰ, ਫਿਰ ਜਦੋਂ ਨਹੀਂ ਸਾਂਭ ਸੰਭਾਲ ਹੋਈ ਤੇ ਫਿਰ ਛੱਡਤਾ। ਤੇ ਬਈ ਮੈਨੂੰ ਅੱਜ ਨਾ ਕੰਮ ਛੱਡਣਾ ਪਿਆ, ਮੈਂ ਕਦੇ ਐ ਨਹੀਂ ਕੀਤਾ ਵੀ ਮੰਨ ਕੇ ਚਲੋ ਮੈਂ ਰੇਹੜੀ ਤੋਂ ਬਾਅਦ ਆਪਦਾ ਕੰਮ ਇਹ ਕਰਦਾ ਹੁੰਦਾ। ਅੱਜ ਮੈਨੂੰ ਹਾਰ ਕੇ ਕੰਮ ਛੱਡਣਾ ਪਿਆ, ਇੱਕ ਮੇਰੇ ਤੋਂ ਭੱਜਿਆ ਨਹੀਂ ਜਾਂਦਾ ਤੇ ਮੇਰਾ ਸਾਹ ਬਹੁਤ ਜ਼ਿਆਦਾ ਚੜ੍ਹਦਾ, ਸਰੀਰ ਭਾਰਾ ਹੋ ਗਿਆ ਥੋੜ੍ਹਾ ਜਿਹਾ, ਸੱਟਾਂ ਫੇਟਾਂ ਵੱਜੀਆਂ। ਉਹ ਵੀ ਮੈਂ ਅੱਜ ਲਾਈਵ 'ਚ ਦੱਸੂਗਾ ਵੀ ਕਿਵੇਂ ਕੀ ਹੋਇਆ, ਮੇਰਾ ਸਰੀਰ ਇਹੋ ਜਿਹਾ ਕਿਉਂ ਹੋਇਆ। ਤੇ ਪਹਿਲਾਂ ਤੁਸੀਂ ਇਹ ਦੇਖੋ ਵੀ ਬੱਚਾ ਕਿੰਨੇ ਆਰਾਮ ਨਾਲ ਬੈਠਾ ਬਈ, ਵੀ ਪਤਾ ਨਹੀਂ ਵਿਚਾਰਾ ਕਿੰਨੀ ਕੁ ਤਕਲੀਫ 'ਚ ਸੀਗਾ ਹਨਾ। ਤੇ ਦੇਖੋ, ਦੇਖ ਬਈ ਨਿੱਕੇ ਵੀ ਵੇਖ ਕਿੰਨੇ ਆਰਾਮ ਨਾਲ ਬੈਠਾ।
ਹੂੰ। ਹਾਂ।
ਤੇ ਹੁਣ ਬਈ ਆਪਾਂ ਇਹਨੂੰ ਚੰਗੀ ਤਰ੍ਹਾਂ ਨਮਾ ਕੇ ਨਾ ਵਧੀਆ ਬਣਾ ਕੇ ਫਿਰ ਤੁਹਾਨੂੰ ਦਿਖਾਉਣੇ ਆ। ਤੇ ਇੱਕ ਵਾਰੀ ਬਈ ਵੀਡੀਓ ਰੋਕ ਦਿਆ ਕਰ ਬਈ ਜੀ। ਤੇ ਆਹ ਦੇਖੋ ਜੀ ਚਿੱਚੜ ਬੱਚੇ ਦੇ ਕਿੰਨੇ ਆ, ਲਾਈ ਜਾਂਦੇ ਆ ਵੀ ਕਿੰਨੇ ਆਰਾਮ ਨਾਲ ਬੈਠਾ ਵਿਚਾਰਾ, ਵੀ ਕੀ ਕੀ ਪਤਾ ਕਿੰਨਾ ਕੁ ਦੁਖੀ ਸੀ ਯਾਰ। ਵੇਖੀ ਜਾਂਦੇ ਸੀ ਬਈ ਆਪਾਂ ਉੱਥੇ ਵੀ ਕਿੰਨੀ ਤਕਲੀਫ 'ਚ ਸੀਗਾ ਹਨਾ। ਤੇ ਹੁਣ ਵੇਖ ਬੱਚੇ ਯਾਰ, ਬੜਾ ਬਈ ਯਾਰ ਮੈਂ ਬਹੁਤ, ਮੇਰਾ ਤਾਂ ਨਾ ਕਈ ਵਾਰੀ ਮਨ ਭਰ ਜਾਂਦਾ ਵੇਖ ਕੇ ਲੋਕਾਂ ਦੇ ਹਾਲ ਨਾ, ਵੀ ਯਾਰ ਕਿਉਂ ਹੱਦ ਹੋ ਗਈ ਲੋਕਾਂ ਦੀ ਯਾਰ, ਐਂ ਕਿਉਂ ਕਰ। ਆਹ ਸਾਬਣ ਲੈ ਕੇ ਆਏ ਆ ਸਪੈਸ਼ਲ ਅਸੀਂ। ਉਹਨੂੰ ਇਹ ਗੱਲ ਕਹੀ ਸੀ ਮੈਡੀਕਲ ਤੇ, ਮੈਂ ਕਿਹਾ ਚਿੱਚੜ ਤੇ ਪਿੱਸੂ ਨਹੀਂ ਰਹਿਣਾ ਚਾਹੀਦਾ। ਬਾਕੀ ਮੈਂ ਇਹਨੂੰ ਰੋਜ਼ ਡੇਲੀ ਇੱਥੇ ਮੈਂ ਹੁਣ ਇਹਨੂੰ ਨਮਾਇਆ ਕਰਾਂਗੇ ਜੋ ਵੀ ਹੈ ਨਾ, ਤੇ ਅਪਡੇਟ ਤੁਹਾਨੂੰ ਇਹਦੀ ਦਿੰਦੇ ਰਹਾਂਗੇ।
ਥੋੜਾ ਜਿਹਾ ਤੇ ਬਈ ਸਾਡਾ ਵੀ ਖਿਆਲ ਕਰ ਲਿਆ ਕਰੋ, YouTube ਤੇ ਸਾਡੀ ਸਪੋਰਟ ਕਰ ਦਿਆ ਕਰੋ, ਇੱਕ ਆਸ ਦੀ ਕਿਰਨ ਨਾਮ ਤੋਂ ਚੈਨਲ। ਤੇ ਬਾਕੀ ਉਹ ਵੀ ਜੇ ਕਿਸੇ ਨੇ ਕੋਈ ਵੀ ਮਦਦ ਕਰਨੀ ਹੋਵੇ ਬਈ, ਅਸੀਂ ਬੇਜ਼ੁਬਾਨਾਂ ਦੀ ਮਦਦ ਕਰਦੇ ਹਾਂ ਹਨਾ, ਤੇ ਕੋਈ ਫੀਡ ਦੀ, ਕੋਈ ਦਵਾਈਆਂ ਦੀ, ਕੋਈ ਜਿਵੇਂ ਆਹ ਸਾਬਣਾ, ਤੇ ਬਈ ਬਾਇਓ 'ਚ ਨੰਬਰ ਦਿੱਤਾ ਹੋਇਆ, ਇੰਸਟਾਗ੍ਰਾਮ ਦੇ ਵੀ ਹੈ ਤੇ YouTube ਦੇ ਵੀ।
ਕਰਨੀ।
ਤੇ ਬਈ ਹੁਣ ਨਮਾ ਕੇ ਇਹਨੂੰ ਚੰਗੀ ਤਰ੍ਹਾਂ ਚਿੱਚੜ ਪਿੱਸੂ ਸਾਰੇ ਮਾਰ ਕੇ ਦੇ ਤੇ ਬੱਚੇ ਦੀ ਜ਼ਿੰਦਗੀ ਬਣਾ ਦਿਆਂਗੇ। ਆਪਾਂ ਤਾਂ ਕੌਣ ਆ, ਚਲੋ ਬਣਾਉਣ ਵਾਲੇ ਬਣਾਉਣ ਵਾਲੇ ਤਾਂ ਤੁਸੀਂ ਆ ਜੀ, ਤੇ ਪਰ ਸਾਡਾ ਥੋੜਾ ਜਿਹਾ ਧਿਆਨ ਰੱਖਿਆ ਕਰੋ। ਸਪੋਰਟ ਸਾਨੂੰ ਬਹੁਤ ਘੱਟ ਕਰਦੇ ਆ, ਕੁਛ ਕੁ ਬਹੁਤ ਜਿਹੜੇ ਕਰਦੇ ਆ ਵਧੀਆ ਕਰਦੇ ਆ, ਪਰ ਚੰਗੇ ਕੰਮ ਕਰਨ ਵਾਲੇ ਦੀ ਬਈ ਸਪੋਰਟ ਬਹੁਤ ਲੋਕ ਘੱਟ ਕਰਦੇ ਆ, ਵਿੱਚ ਗਾਲਾਂ ਕੱਢਦੇ। ਕੱਲ੍ਹ YouTube ਤੇ ਲਾਈਵ ਬੈਠੇ ਸੀਗੇ ਤੇ ਕਿਸੇ ਨੇ ਗਾਲ ਕੱਢੀ ਗੰਦੀ, ਮੇਰੀ ਕੁੜੀ ਕਮੈਂਟ ਪੜ੍ਹੀ ਜਾਂਦੀ ਸੀਗੀ। ਤੇ ਬਈ ਇਹੋ ਜਿਹਾ ਕੰਮ ਨਾ ਕਰਿਆ ਕਰੋ ਯਾਰ, ਤੁਹਾਡੇ ਵੀ ਘਰੇ ਧੀਆਂ ਭੈਣਾਂ ਹੈਗੀਆਂ ਹਨਾ, ਅਸੀਂ ਕੋਈ ਪਾਪ ਤਾਂ ਕਰਦੇ ਨਹੀਂ ਪਏ, ਕੋਈ ਮਾੜਾ ਕੰਮ ਤਾਂ ਕਰਦੇ ਨਹੀਂ, ਅਸੀਂ ਤਾਂ ਕੋਸ਼ਿਸ਼ ਕਰਦੇ ਵੀ ਪਰ ਵਾਹਿਗੁਰੂ ਸਾਡੇ ਹੱਥੋਂ ਕੋਈ ਮਾੜਾ ਕੰਮ ਨਾ ਕਰਾਵੇ, ਜੋ ਵੀ ਹੋਵੇ ਚੰਗਾ ਹੀ ਹੋਵੇ। ਸੁਹਾਗੇ ਤੇ ਬੈਠ ਪੁੱਤ, ਇੱਥੇ ਬੈਠ ਮਾੜਾ ਜਿਹਾ, ਥੱਲੇ ਨਹੀਂ ਲੱਗ ਇਹਦੀ ਰੋਕ ਲਿਆ ਕਰ ਤੂੰ। ਵੀ ਪੈਰ ਵੀ ਬੱਚੇ ਦੇ ਭਰੇ ਪਏ ਚਿੱਚੜਾਂ ਨਾਲ। ਇਹ ਯਾਰ ਜੋ ਤੁਸੀਂ ਘਰੇ ਰੱਖਦੇ ਹੋ ਤੁਹਾਨੂੰ, ਮੈਂ ਹੁਣ ਮੇਰੇ ਕੋਲੇ ਘਰੇ ਜੈਂਗੋ ਰੱਖਿਆ ਨਾ ਬਈ, ਮੈਂ ਡੇਲੀ ਹੱਥ ਮਾਰ ਕੇ ਦੇਖਦਾ ਉਹਦੇ ਵੀ ਕਿ ਚਿੱਚੜ ਤਾਂ ਨਹੀਂ ਲੱਗਿਆ ਕੋਈ। ਆਹ ਵੇਖ, ਹਾਏ ਵੇ
ਹੂੰ, ਖੂਨ ਨਿਕਲ ਜਾਂਦਾ।
ਖੂਨ ਨਿਕਲੀ ਜਾਂਦਾ, ਲੈਣ ਲੱਗ ਗਏ ਚਿੱਚੜ ਬਾਈ, ਲੈਣਗੇ ਕੋਈ ਨਹੀਂ, ਆਪਾਂ ਇੱਕੇ ਦਿਨ ਤਾਂ ਲੈਂਦੇ ਨਹੀਂ ਸਾਰੇ, ਹੌਲੀ ਹੌਲੀ ਲੈ ਜਾਣਗੇ, ਲਾ ਦਿਆਂਗੇ।
ਹੂੰ ਹੂੰ।
ਕੋਈ ਇਹਨਾਂ ਨੂੰ ਦਵਾਈ ਦਵਾਈ ਦਵਾਉਣੇ ਆ, ਕੋਈ ਮੈਡੀਸਨ ਕਰਦੇ ਇਹਦਾ ਪੱਕਾ ਜਾਬਤਾ। ਤੇ ਬਾਈ ਸਪੋਰਟ ਕਰਿਆ ਕਰੋ ਯਾਰ, ਤਾਂ ਸ਼ੋਟ ਲੈ ਲਿਆ ਕਰ, ਰੋਕ ਲੈ ਜਦੋਂ ਮੈਂ ਹੱਥ ਤੇ ਮਾਰੀ।
ਤੇ
ਕੋਈ ਗੱਲ ਨਹੀਂ, ਫਿਰ ਵੱਡੀ ਹੋ ਗਈ ਤਾਂ ਦੋ ਪਾ ਦਿਆਂਗੇ। ਉਹ ਕਰ ਕਹੀਂ
ਅੱਖਾਂ ਤੇ ਲਾ ਗੋਰੇ, ਤੇ ਅੱਖਾਂ ਤੇ ਲੱਗੇ ਪਏ ਚਿੱਚੜ ਵਿਚਾਰੇ ਤੇ ਯਾਰ।
ਬਈ ਸਾਰਾ ਚਿੱਚੜਾਂ ਨਾਲ ਭਰਿਆ ਪਿਆ ਯਾਰ, ਕਮਾਲ ਹੀ ਹੋ ਗਈ ਯਾਰ ਵੀ ਲੋਕ ਜਮਾਂ ਯਾਰ।
ਸਾਰਾ ਪਰ।
ਵੇਖ ਇੱਧਰ ਹੁਣ ਵਿਖਾ, ਹੁਣ ਨਹਾਤਾ ਨਾ, ਹੁਣ ਵੇਖ ਇੱਧਰ ਲੈ ਕੀ ਹਾਲ ਹੋਇਆ ਪਿਆ ਬੱਚੇ ਦਾ ਯਾਰ, ਹੱਦ ਹੋ ਗਈ ਲੋਕਾਂ ਦੇ, ਏਡੇ ਪਾਪੀ ਲੋਕੀ। ਤਾਂ ਹੀ ਤਾਂ ਫਿਰ ਬਈ ਰੱਬ ਵੀ ਉਹੋ ਜਿਹਾ ਹੋ ਜਾਂਦਾ ਨਾ। ਹੂੰ ਰੱਬ ਵੀ ਕੀ ਕਰੇ, ਰੱਬ ਵੀ ਲੋਕਾਂ ਦੇ ਲੱਛਣ ਵੇਖ ਵੇਖ ਕੇ ਨਾ ਤੇ ਲੋਕਾਂ ਵਰਗੇ ਰੱਬ ਹੋ ਗਿਆ। ਜੋ ਲੋਕ ਨਹੀਂ ਨਾ ਪਾਪ ਕਰਨੋਂ ਹਟਦੇ ਤੇ ਫਿਰ ਰੱਬ ਵੀ ਕਹਿੰਦਾ ਵੀ ਚੰਗਾ ਫਿਰ ਖਾ ਲਓ ਕਣਕ। ਕਿਤੇ ਅੱਗ ਲੱਗ ਗਈ, ਕਿਤੇ ਮੰਨ ਕੇ ਚਲੋ ਮੀਂਹ ਪੈ ਗਿਆ। ਬਸ ਪੁੱਤ ਬਸ ਦੋ ਮਿੰਟ ਖੜ ਜਾ, ਬਸ ਇੱਕ ਵਾਰੀ ਹੋਰ ਸਾਬਣ ਲਾਵਾਂਗੇ ਉਹਨਾਂ ਤੈਨੂੰ ਵਧੀਆ ਸੋਹਣਾ ਮੁੰਡਾ ਬਣਾ ਦਾਂਗੇ।
ਚੱਲ।
ਇੱਕ ਵਾਰੀ ਤਾਂ ਬਈ ਸਾਬਣ ਲਾ ਕੇ ਅਸੀਂ ਨਮਾਤਾ, ਹੁਣ ਦੁਬਾਰਾ ਲਾਉਣ ਲੱਗੇ ਆ। ਕਿਉਂਕਿ ਬੱਚਾ ਯਾਰ ਤੁਸੀਂ ਦੇਖੋਗੇ ਫਿਰ ਵੀ ਵਾਕਈ ਉਹੀ ਹੈ ਕਿ ਹੋਰ। ਇਹਦੀ ਫੋਟੋ ਹੋ ਸਕਿਆ ਤਾਂ ਲਾਵਾਂਗੇ। ਵੀ ਜੇ ਆਪਾਂ ਥੋੜੀ ਜਿਹੀ ਦਸ ਮਿੰਟ ਪੰਜ ਮਿੰਟ ਵੀ ਕੱਢ ਲਈਏ ਨਾ ਇਹਨਾਂ ਵਾਸਤੇ ਤੇ ਕਿੰਨਾ ਸਕੂਨ ਮਿਲੀ ਜਾਂਦਾ ਇਹਨੂੰ, ਕਿੰਨੇ ਆਰਾਮ ਨਾਲ ਖੜਾ ਬਈ। ਤੇ ਕਿੱਥੇ ਆਪਣੀ ਛਾਂ ਨਹੀਂ ਲੈਂਦਾ ਸੀ, ਇਹ ਭੱਜਦਾ ਸੀ ਵੇਖ ਕੇ। ਤੇ ਹੁਣ ਵੇਖ ਤੂੰ ਕਿੰਨੇ ਆਰਾਮ ਨਾਲ ਬੈਠਾ ਇਹਨੂੰ ਯਾਰ, ਜਾ ਜਾਨ ਸੌਖੀ ਹੁੰਦੀ ਪਈ ਇਹਦੀ।
ਹੂੰ।
ਵੇਖੋ ਬਈ ਕਿੰਨੇ ਆਰਾਮ ਨਾਲ ਬੈਠਾ, ਵੇਖੀ ਬਈ ਹਨਾ ਵੀ ਇਧਰ ਮੇਰੇ ਨਹੀਂ ਮਾੜਾ ਕੈਮਰਾ ਕਰਦੇ ਵੀ ਕਿੰਨੇ ਆਰਾਮ ਨਾਲ ਬੈਠੇ ਨੂੰ ਕਿੰਨਾ ਸਕੂਨ ਮਿਲਦਾ ਯਾਰ।
ਹੂੰ। ਹੂੰ।
ਨਮਾਇਆ ਇਹਨੂੰ ਦੋ ਵਾਰੀ ਅਸੀਂ, ਸਾਬਣ ਮਾਰੀ, ਚਿੱਚੜ ਲਾਈ ਕਿੰਨੇ, ਇੰਨੇ ਚਿੱਚੜ ਲਾ ਦੇ ਘੱਟੋ ਘੱਟ, ਪਰ ਇਸ ਤੋਂ ਪਾਣੀ 'ਚ ਹੀ ਰੋੜ ਤੇ।
ਹੂੰ।
ਤੇ ਬਸ ਆਹੀ ਆ, ਇਹੀ ਨਾਲ ਜਾਣੀ ਬਈ। ਜੇ ਰੱਬ ਨੇ ਜ਼ਿੰਦਗੀ ਦਿੱਤੀ ਨਾ ਪ੍ਰਮਾਤਮਾ ਨੇ, ਤਾਂ ਕੋਈ ਨਾ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ ਵੀ ਯਾਰ। ਤੇ ਜੇ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਤਾਂ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਬਸ ਕੋਸ਼ਿਸ਼ ਨਹੀਂ ਛੱਡਣੀ ਚਾਹੀਦੀ ਬੰਦੇ ਨੂੰ। ਇਹ ਕਿੰਨੇ ਆਰਾਮ ਨਾਲ ਬੈਠਾ ਆ। ਬਾਈ ਨੂੰ ਮੈਂ ਬੁਲਾਇਆ, ਮੈਂ ਬਾਈ ਆ ਯਾਰ ਕਰੀਏ ਇਹਦਾ, ਇਹਦੀ ਸੇਵਾ ਕਰੀਏ ਆਪਾਂ। ਲੈ ਹੁਣ ਇਹਨੂੰ ਜਮਾ ਸਾਫ਼ ਨਵਾਉਣ ਲੱਗੇ। ਚਲ ਬਸ ਬਸ ਦੋ ਮਿੰਟ, ਦੋ ਮਿੰਟ ਰੁਕ ਜਾ ਬੇਟਾ। ਬਾਕੀ ਕੁਛ ਆਪਾਂ ਕੱਲ ਨੂੰ ਲਾ ਦਿਆਂਗੇ ਨਾ।
ਹਾਂ, ਕੁਛ ਗੱਲ ਨਹੀਂ।
ਹਾਂ, ਹੁਣ ਘਰੀ ਨਹੀਂ ਲਾਉਂਦੇ ਇੰਨੇ
ਇੱਕ ਵਾਰ ਤਾਂ ਲੈਂਦੇ ਵੀ ਨਹੀਂ ਹੈ, ਬਾਹਲੇ ਨਾ ਸਾਰਾ ਭਰਿਆ ਪਿਆ।
ਬਾਹਲੇ ਆ। ਫੀਡ ਫੂਡ ਤਾਂ ਮੈਂ ਇਹ ਵਿਖਾ ਦੇ ਬਈ। ਲੈ ਵੀ ਨਮਾਤਾ ਬਈ, ਉਹ ਚੱਲ ਪਿਆ, ਆ ਜਾਊਗਾ ਸਾਡੇ ਕੋਲੇ ਤੇ ਧੁੱਪ ਧੁੱਪ ਸੇਕ ਕੇ ਆਊਗਾ। ਤੇ ਚੱਲ ਬਈ ਆਪਾਂ ਵੀ ਚੱਲ ਗਏ ਹੁਣ। ਬਈ ਇੱਥੇ ਨਮਾਇਆ ਖੁੱਲੇ ਪਾਣੀ 'ਚ, ਪਾਣੀ ਵਿਖਾ ਬਈ, ਦਰਿਆ ਸਮੁੰਦਰ ਕਿੰਨਾ ਕਿੰਨਾ ਆਉਂਦਾ। ਇੱਥੇ ਨਮਾਇਆ ਬੱਚਾ।
ਹੂੰ।
ਚਲੋ ਜੀ ਠੀਕ ਆ ਬਈ।